ਲਓ ਜੀ ਦੋਸਤੋ, ਵੱਜ ਗਏ ਨੇ ਸਵੇਰ ਦੇ 5 ਤੇ ਆਪਾਂ ਚੱਲਦੇ ਆਂ ਸੈਰ ਕਰਨ। ਦੋ ਤਿੰਨ ਕੰਮ ਨੇ, ਉਹ ਕਰਕੇ ਤੇ ਆਪਾਂ ਚੱਲਦੇ ਆਂ ਬਾਹਰ ਨੂੰ। ਤੇ ਆਪਾਂ ਆ ਗਏ ਸੜਕ ਦੇ ਉੱਤੇ। ਦੇਖੋ ਕਿੰਨਾ ਘੈਂਟ ਮਾਹੌਲ ਆ, ਆਵਾਜਾਈ ਨਹੀਂ ਹੈਗੀ, ਪੋਲਿਊਸ਼ਨ ਜਮਾਂ ਬਿਲਕੁਲ ਵੀ ਨਹੀਂ ਹੈਗਾ ਪੋਲਿਊਸ਼ਨ। ਨਹੀਂ, ਪੋਲਿਊਸ਼ਨ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ, ਵੱਡੀਆਂ ਮੋਟਰਸਾਈਕਲ ਚੱਲਣ ਲੱਗ ਜਾਂਦੇ ਨੇ। ਤੇ ਨਾਲ ਲੈ ਲਿਆ ਆਪਣਾ ਡੌਗੀ ਤੇ ਇੱਕ ਬਾਲਟੀ। ਬਾਲਟੀ ਦੇ ਨਾਲ ਆਪਾਂ ਉੱਥੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਉਣਾ ਕਿਤੇ ਬੂਟਿਆਂ 'ਚ। ਵਧੀਆ ਕੰਮ ਵੀ ਕਰ ਲਈਏ ਨਾ ਆਪਾਂ ਸਵੇਰੇ ਨਾਲ ਨਾਲ, ਨਾਲੇ ਕੰਮ ਕਰ ਆਵਾਂਗੇ ਤੇ ਨਾਲੇ ਸੈਰ ਕਰ ਆਵਾਂਗੇ। ਤੇ ਅੱਜ ਜਾ ਰਿਹਾ ਡੌਗੀ ਨਾਲ ਨਾਲ ਹੀ ਜਾਊਂ ਕਹਿੰਦਾ ਮੈਂ ਤਾਂ। ਮੈਂ ਕਿਹਾ ਠੀਕ ਆ ਭਾਈ, ਨਾ ਫਿਰ ਤੁਰ ਪਾ ਫਿਰ। ਤੇ ਉਹ ਸਾਹਮਣੇ ਆ ਜਿਹੜਾ ਬੇਰੀ ਦਾ ਦਰਖਤ ਆ, ਇਹ ਤੇ ਬੇਰ ਲੱਗਦੇ ਹੁੰਦੇ ਸੀ, ਛੋਟੇ ਬੇਰ, ਇੱਕ ਪੇਂਦੂ ਬੇਰ ਹੁੰਦੇ ਨੇ ਤੇ ਦੂਜਾ ਤੇ ਪੰਛੀ ਬਹੁਤ ਜ਼ਿਆਦਾ ਰਹਿੰਦੇ ਹੁੰਦੇ ਸੀ, ਕਿਉਂਕਿ ਆਲ੍ਹਣਾ ਜਿਹੜਾ ਤੇ ਵਧੀਆ ਬਣਦਾ ਸੀ, ਇਹ 'ਚ ਫਸ ਜਾਂਦੇ ਤੇ ਨਾ ਤੀਲਾਂ ਤੂਲਾਂ, ਤੇ ਤਾਂ ਕਰਕੇ ਜਿਹੜੇ ਤੇ ਪੰਛੀ ਆ ਬਹੁਤ ਜ਼ਿਆਦਾ ਜਿਹੜਾ ਰਹਿੰਦੇ ਹੁੰਦੇ ਸੀ। ਤੇ ਉਹ ਸ਼ਾਂਤਮਈ ਮਾਹੌਲ ਆ ਸਵੇਰ ਦਾ, ਪੂਰਾ ਘੈਂਟ ਆ, ਬੈਠਣ ਨੂੰ ਕੁਰਸੀ ਲਾ ਰੱਖੀ ਆ। ਤੇ ਇੱਧਰ ਆਹ ਨਾਲ ਨਾਲ ਤੇ ਆਹ ਵਧੀਆ ਕਿਸੇ ਨੇ ਯਾਰ ਸਬਜ਼ੀ ਲਾ ਰੱਖੀ ਆ ਬਾਹਰੇ, ਲੱਗਣੀ ਚਾਹੀਦੀ ਆ ਕਿਉਂਕਿ ਸਬਜ਼ੀ ਜ਼ਰੂਰੀ ਆ। ਪਿੰਡਾਂ 'ਚ ਤਾਂ ਚਲੋ ਜਗ੍ਹਾ ਹੁੰਦੀ ਆ ਤਾਂ ਥੋੜ੍ਹੀ ਜਿਹੀ ਲਾਉਣੀ ਚਾਹੀਦੀ ਆ ਖਾਣ ਜੋਗੀ। ਤੇ ਅੱਕ ਸਿੰਨ੍ਹਾ ਆ ਗਿਆ, ਇਹਦੇ ਬਹੁਤ ਫਾਇਦੇ ਨੇ। ਵੈਸੇ ਇਹਨੂੰ ਦੁਸਹਿਰੇ ਵੇਲੇ ਵਰਤਦੇ ਆ ਲੋਕ ਕਿਉਂਕਿ ਜਿਉਂ ਢੱਕਣੇ ਹੁੰਦੇ ਆ, ਪਰ ਇਹਦੇ ਫਾਇਦੇ ਬਹੁਤ ਨੇ। ਤੇ ਆਪਾਂ ਇਹਦਾ ਗਲ 'ਚੋਂ ਲਾਹ ਕੇ, ਮੈਂ ਕਿਹਾ ਸੰਗਲੀ ਜਿਹੀ, ਰੱਸੀ ਜਿਹੀ ਲਾਹ ਦਈਏ ਤੇ ਇਹਨੂੰ ਨਜ਼ਾਰੇ ਲੈਣ ਦਿਓ, ਫਿਰਨ ਦਿਓ, ਇਹਨੂੰ ਗੇੜੇ ਦੇਣ ਦਿਓ। ਤੇ ਆਪਾਂ ਮੈਂ ਕਿਹਾ ਵੀ ਲੈ ਨਜ਼ਾਰੇ ਹੁਣ, ਇਹਨੂੰ ਖੁੱਲ੍ਹੀ ਛੱਡਤੀ। ਤੇ ਇੱਧਰ ਦੇਖੋ ਕਿਵੇਂ ਦਰਖਤ ਲਹਿਰਾ ਰਹੇ ਨੇ ਤੇ ਉਹ ਸਾਹਮਣੇ ਡੇਕਾਂ, ਵਧੀਆ ਹਵਾ ਚੱਲ ਰਹੀ ਹੈ ਸਵੇਰੇ ਠੰਡੀ। ਤੇ ਇੱਧਰ ਐਲੋਵੇਰਾ, ਐਲੋਵੇਰਾ ਦਾ ਬਹੁਤ ਫਾਇਦੇ ਨੇ। ਕੁੜੀਆਂ ਇਹਨੂੰ ਫੇਸ 'ਤੇ ਲਾਉਂਦੀਆਂ ਨੇ, ਵਾਲਾਂ 'ਤੇ ਵੀ ਲਾਉਣ ਲੱਗ ਗਏ ਵੈਸੇ ਤਾਂ ਹੁਣ। ਇਹਦੀ ਸਬਜ਼ੀ ਬਣਾ ਕੇ ਵੀ ਬਣਦੀ ਆ। ਤੇ ਆਹ ਦਰਖਤ ਦਾ ਗੀਤਾਂ 'ਚ ਵੀ ਜ਼ਿਕਰ ਆਉਂਦਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਕਾਹਦਾ ਦਰਖਤ ਆ, ਕੀ ਗੱਲਬਾਤ ਆ। ਤੇ ਇਹਦਾ ਜਿਹੜਾ ਐਲੋਵੇਰਾ, ਇਹਦਾ ਸਬਜ਼ੀ ਬਣਦੀ, ਇਹਦਾ ਅਚਾਰ ਵੀ ਬਣਦਾ ਨਾ, ਗੋਡਿਆਂ ਗੂਡਿਆਂ ਨੂੰ ਬਹੁਤ ਵਧੀਆ, ਜੇ ਕਿਸੇ ਦੇ ਗੋਡੇ ਦੁਖਦੇ ਆ ਢੂਈ। ਤੇ ਆਹ ਬਾਲਣ ਆ ਗਿਆ। ਪਹਿਲਾਂ ਲੋਕ ਬਾਲਣ ਬਹੁਤ ਇਕੱਠਾ ਕਰਦੇ ਸੀ, ਸਿਆਲ 'ਚ ਵਰਤਦੇ ਸੀ ਫਿਰ ਬਾਲਣ ਨੂੰ, ਪਰ ਅੱਜ ਕੱਲ੍ਹ ਤਾਂ ਘੱਟ ਗਿਆ ਚਲੋ। ਤੇ ਆ ਗਿਆ ਨਿੰਮ, ਨਿੰਮ ਦੀ ਆਪਾਂ ਦਾਤਣ ਤੋੜ ਕੇ ਕਰਾਂਗੇ, ਫਿਰ ਨਾ ਜਿਹੜਾ ਕੀੜਾ ਲੱਗੇ, ਨਾ ਮੂੰਹ 'ਚੋਂ ਬਦਬੂ ਆਵੇ, ਨਾਲੇ ਊਂ ਵੀ ਗਲੇ ਗੁਲੇ ਦੀ ਜੇ ਦਿੱਕਤ ਹੋਵੇ ਤਾਂ ਇਹਦੀ ਜਿਹੜੀ ਉਹ ਆ, ਇਹਦੇ ਨਾਲ ਗਲਾ ਗੁਲਾ ਸੈੱਟ ਹੋ ਜਾਂਦਾ। ਤੇ ਜਿਹੜੀ ਤੇ ਕੁੜੱਤਣ ਆ, ਫਾਇਦੇਮੰਦ ਆ, ਬਹੁਤ ਜ਼ਿਆਦਾ ਫਾਇਦੇਮੰਦ ਆ ਇਹ ਤਾਂ। ਤੇ ਆਹ ਉਹ ਸਾਹਮਣੇ ਉਵੇਂ ਘੈਂਟ ਮਾਹੌਲ ਪੂਰਾ। ਤੇ ਇੱਧਰ ਇਹਨੂੰ ਕੋਈ ਕਿਸੇ ਦਾ ਨਹੀਂ ਨਾ ਵੀ ਮੇਰੇ ਨਾਲ ਆਇਆ ਵੀ ਗੱਲ ਕਰ ਲੈ, ਨਾ, ਆਪਦਾ ਹੀ ਪਤਾ ਨਹੀਂ ਕੀ ਹੋ ਰਿਹਾ ਇਹਨੂੰ, ਕਿੱਧਰ ਫਿਰ ਰਿਹਾ। ਦੇਖ, ਜੇ ਹੁਣ ਇਹਨੂੰ ਆਵਾਜ਼ ਮਾਰਦੀ ਇਹਨੇ ਪਰੀਂ ਮੂੰਹ ਕਰ ਲੈਣਾ। ਦੇਖਿਓ ਚਾਹੇ, ਆਹ ਦੇਖੋ ਲੈ ਮੌਜ ਨਾਲ ਵੀ ਦੱਸ ਮਾੜਾ ਮੋਟਾ ਤਾਂ ਯਾਰ ਗੱਲ ਕਰ ਲੈ ਯਾਰ, ਕੋਈ ਗੱਲ ਸੁਣ ਲੈ ਨਾ, ਪਰੇ ਹੁਣ ਆਵਾਜ਼ ਮਾਰੀ ਤੀ ਪਰੇ ਮੂੰਹ ਕਰ ਲਿਆ। ਚੱਲ ਮਰਜ਼ੀ ਹੈ ਇਹਦੀ। ਤੇ ਉਹ ਸਾਹਮਣੇ ਆ ਜਿਹੜਾ ਕਿਸੇ ਨੇ ਭਰਤ ਪਾ ਕੇ ਛੱਡ ਰੱਖਿਆ, ਤੇ ਇੱਥੇ ਇਹ ਕਰਨਗੇ ਆਪਦਾ ਕਾਰਵਾਈ ਕੋਈ ਕਰਨਗੇ ਜਾਂ ਸਬਜ਼ੀ ਲਾਉਣਗੇ। ਤੇ ਜਿਹੜਾ ਖਾਲ ਆ ਇਹ ਨਹਿਰੀ ਪਾਣੀ ਆਉਂਦਾ ਇਹਦੇ ਵਿੱਚ ਪਹਿਲਾਂ, ਕਿਉਂਕਿ ਨਹਿਰੀ ਪਾਣੀ ਲੱਗਦਾ ਹੁੰਦਾ ਸੀ, ਇਹਦਾ ਫਾਇਦਾ ਬਹੁਤ ਆ ਨਹਿਰੀ ਪਾਣੀ ਦਾ, ਫਸਲ ਵੀ ਜ਼ਿਆਦਾ ਹੁੰਦੀ ਹੈ ਇਹਦੇ ਨਾਲ। ਪਰ ਅੱਜ ਕੱਲ੍ਹ ਮੋਟਰਾਂ ਕਰਕੇ ਚਲੋ ਘੱਟ ਗਿਆ ਕੰਮ, ਪਰ ਪਹਿਲਾਂ ਜਿਹੜਾ ਆਹ ਸਾਰੇ ਬੰਨਾਂ ਨੂੰ ਜਿਹੜਾ ਇਹੀ ਪਾਣੀ ਲੱਗਦਾ ਹੁੰਦਾ ਸੀ ਨਹਿਰੀ, ਕਈ ਕਈ ਕਿੱਲਿਆਂ ਨੂੰ ਇਹੀ ਪਾਣੀ ਲੱਗਦਾ ਹੁੰਦਾ ਸੀ। ਤੇ ਉਹ ਆ ਗਿਆ ਬਰੋਟਾ।
ਇੱਥੇ ਵੀ ਅੱਜ ਕੱਲ੍ਹ ਲੋਕ ਘੱਟ ਬੈਠਣ ਲੱਗ ਗਏ, ਪਹਿਲਾਂ ਵਧੀਆ ਤੀ ਇਹ, ਹੁਣ ਖਾਲੀ ਪਏ ਰਹਿੰਦੇ ਨੇ ਥਾਂ ਇਹ। ਇੱਧਰ ਲੋਕ ਕੂੜਾ ਡੇਗਣ ਨੂੰ ਨਹੀਂ ਹਟਦੇ। ਲੈ ਵੀ ਐਂ ਤਾਂ ਦੇਖ ਲਓ ਯਾਰ ਵੀ ਇੱਥੇ ਬੈਠਣ ਵਾਲੀ ਜਗ੍ਹਾ ਨਾ ਹੈ, ਲੋਕ ਬਸ ਅਕਲ ਹੀ ਨਹੀਂ ਹੈਗੀ। ਚਲੋ ਕੋਈ ਨਹੀਂ। ਇੱਧਰ ਪਾਣੀ ਵਗ ਰਿਹਾ ਅਤੇ ਨਹਿਰ ਆ ਛੋਟੀ ਜਿਹੀ ਇਹ ਇੱਕ, ਉੱਧਰੋਂ ਪਾਣੀ ਆ ਰਿਹਾ ਵਧੀਆ। ਚਲੋ ਹੈ ਨਾ, ਇਹ ਹੋਣੀ ਜ਼ਰੂਰੀ ਹੈ। ਇੱਥੋਂ ਹੀ ਪਾਣੀ ਜਾਂਦਾ ਜਿਹੜਾ ਉਹ ਤੁਹਾਨੂੰ ਖਾਲ ਦਿਖਾ ਰਹੀ ਤੀ, ਇਹਦੇ 'ਚੋਂ ਪਾਣੀ ਜਾਂਦਾ ਉਹ ਉੱਧਰਲੀ ਸਾਈਡ ਅਤੇ ਉੱਥੇ ਅੱਗੇ ਫਿਰ ਗਾਹਾਂ ਤੱਕ ਲੱਗਦਾ। ਹੁਣ ਤਾਂ ਖਾਲ ਵੀ ਪੱਕੇ ਹੋ ਗਏ, ਕੱਚੇ ਰਹੇ ਨਹੀਂ। ਪਹਿਲਾਂ ਤਾਂ ਖਾਲ ਕੱਚੇ ਹੁੰਦੇ ਸੀ, ਹੁਣ ਤਾਂ ਪੱਕੇ ਕਰਤੇ, ਪੈਪ ਪੂਪ ਜੇ ਦੱਬ ਤੇ, ਅਤੇ ਤਾਂ ਕਰਕੇ ਬਹੁਤ ਜ਼ਿਆਦਾ ਫਰਕ ਪੈ ਗਿਆ। ਅੱਗੇ ਤਾਂ ਬਹੁਤ ਹੁੰਦਾ ਸੀ, ਵਧੀਆ ਕੰਮ ਹੁੰਦੀ ਅੱਗੇ ਤਾਂ। ਅਤੇ ਇੱਧਰ ਆ ਕੋਈ ਬੰਦਾ ਸਾਈਕਲ 'ਤੇ, ਸਾਈਕਲ ਵੀ ਬਹੁਤ ਲੋਕ ਚਲਾਉਂਦੇ ਨਹੀਂ ਹੁਣ, ਬਹੁਤ ਘੱਟ ਗਏ ਯਾਰ, ਬਹੁਤ ਘੱਟ ਲੋਕ ਚਲਾਉਂਦੇ ਨੇ ਸਾਈਕਲ। ਚਲਾਉਣਾ ਚਾਹੀਦਾ, ਇਹ ਕੋਈ ਕੰਮ ਜਾ ਕੇ ਆਇਆ ਹੋਣਾ ਵਿਚਾਰਾ। ਵਧੀਆ, ਚਲੋ ਕੰਮ ਵੀ ਜ਼ਰੂਰੀ ਨੇ। ਅਤੇ ਇੱਧਰੋਂ ਫੇਰ ਉਵੇਂ ਮਾਹੌਲ ਹੈ ਜਿਹੜਾ, ਹਵਾ ਚੱਲ ਰਹੀ ਹੈ, ਘੈਂਟ ਹਵਾ ਚੱਲ ਰਹੀ ਹੈ ਪੂਰੀ, ਠੰਡਾ ਮੌਸਮ ਹੋਇਆ ਪਿਆ। ਹੋ ਸਕਦਾ ਜਿਹੜਾ ਅੱਜ ਬੱਦਲ ਆ ਜੇ। ਅਤੇ ਉਹ ਉੱਧਰੋਂ ਕੋਈ ਬੰਦਾ ਆ, ਕਲੋਨੀਆਂ ਇੱਧਰ ਕਲੋਨੀ ਬਣ ਗਈ ਹੁਣ, ਜਿਹੜੇ ਕਲੋਨੀਆਂ ਬਣ ਗਈਆਂ, ਇੱਧਰ ਗੇਟ ਆ, ਉਹ ਪਰੇ ਸਾਰੇ ਕਲੋਨੀਆਂ ਨੇ। ਇਹ ਵੀ ਬਹੁਤ ਇਹਨਾਂ ਨੇ ਜਿਹੜੇ ਪਿੰਡਾਂ ਦੇ ਪਿੰਡ ਖਾ ਗਈਆਂ, ਸ਼ਹਿਰੀਕਰਨ ਦੇ ਵਿੱਚ ਜਿਹੜਾ ਤਬਦੀਲ ਹੋ ਗਿਆ। ਜ਼ਮੀਨਾਂ ਨੇ ਜਿਹੜੀਆਂ ਉਹ ਖਤਮ ਹੋ ਗਈਆਂ, ਉਹਨਾਂ 'ਤੇ ਇਹ ਬਣੀ ਜਾਂਦੀਆਂ ਨੇ ਜ਼ਮੀਨਾਂ 'ਤੇ। ਬਹੁਤ ਫਰਕ ਪੈ ਰਿਹਾ ਇਸ ਚੀਜ਼ ਨਾਲ, ਪਿਆਰ ਵੀ ਘਟਿਆ ਚਲੋ ਕਿਤੇ ਨਾ ਕਿਤੇ ਜਾ ਕੇ ਪਿੰਡਾਂ 'ਚ। ਪਿੰਡ ਨੇ ਜਿਹੜੇ ਜਦੋਂ ਸ਼ਹਿਰ ਬਣ ਗਏ ਤਾਂ ਕੰਮ ਤੱਕ ਮਤਲਬ। ਅਤੇ ਉਹ ਸਾਹਮਣੇ ਇੱਕ ਬੰਦਾ ਨਜ਼ਾਰੇ ਲੈ ਰਿਹਾ ਇਕੱਲਾ। ਨਹੀਂ ਕਿੱਥੇ ਇੱਥੇ 10-10, 12-12 ਬੰਦੇ ਬੈਠੇ ਹੁੰਦੇ ਸੀ, ਪਰ ਹੁਣ ਬੰਦੇ ਬਿਜੀ ਇੰਨੇ ਹੋ ਗਏ। ਅਤੇ ਇਹ ਵੀ ਚਲੋ ਵਧੀਆ ਯਾਰ, ਕੋਈ ਬੰਦਾ ਤਾਂ ਹੈਗਾ ਜਿਹੜਾ ਨਜ਼ਾਰੇ ਲੈ ਰਿਹਾ ਆਪਦੇ। ਇੱਧਰ ਮੌਸਮ ਹੋ ਰਿਹਾ ਪੂਰਾ ਘੈਂਟ, ਬੱਦਲ ਦਾ ਮੌਸਮ ਹੋ ਰਿਹਾ ਵੀ ਮੀਂਹ ਦਾ, ਅਤੇ ਆ ਗਿਆ ਬੱਦਲ, ਵਧੀਆ ਆ ਜੇ ਚਲੋ, ਜਿਹੜਾ ਬੰਨਾਂ ਨੂੰ ਆ ਪਾਣੀ ਆ ਘੱਟ ਲੱਗੂਗਾ ਮੋਟਰਾਂ ਦਾ, ਬਿਜਲੀ ਦੀ ਬਚਤ ਹੋ ਜੂ। ਅਤੇ ਉਹ ਸਾਹਮਣੇ ਦੇਖੋ ਕਿੰਨਾ ਯਾਰ ਸ਼ਾਂਤਮਈ ਮਾਹੌਲ ਆ। ਸ਼ਹਿਰ 'ਚ ਵਗ ਜਾਈਏ, ਸ਼ਹਿਰ 'ਚ ਟੀ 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 ਨਹੀਂ ਹਟਦੀ। ਅਤੇ ਆ ਗਿਆ ਅਰਜਨ, ਅਤੇ ਜਿਹਨੂੰ ਉਬਾਲ ਕੇ ਪੀ ਲਏ ਬੰਦਾ, ਮੋਟਾਪਾ ਵੀ ਖਤਮ ਹੋ ਜਾਂਦਾ ਕਹਿੰਦੇ, ਅਤੇ ਲੀਵਰ ਵਾਸਤੇ ਵੀ ਵਧੀਆ ਅਤੇ ਸ਼ੂਗਰ ਵਾਸਤੇ ਵੀ ਵਧੀਆ। ਆ ਗਈਆਂ ਪਾਥੀਆਂ। ਪਾਥੀਆਂ ਵੀ ਪਹਿਲਾਂ ਲੋਕ ਇਕੱਠੀਆਂ ਕਰਦੇ ਸੀ ਸਿਆਲ ਵਾਸਤੇ, ਗਹਾਰੇ ਲਾਉਂਦੇ ਹੁੰਦੇ ਵੱਡੇ ਵੱਡੇ, ਬਹੁਤ ਬੜੇ ਵੱਡੇ ਗਹਾਰੇ ਸੀ, ਉਹਨਾਂ ਨੂੰ ਸਜਾਉਂਦੇ ਵੀ ਸੀ। ਪਰ ਹੁਣ ਚਲੋ ਇਹ ਵੀ ਖਤਮ ਹੋ ਗਿਆ ਕੰਮ, ਟਾਵਾਂ ਟਾਵਾਂ ਰਹਿ ਗਿਆ। ਅਤੇ ਇੱਧਰ ਇਹ ਫੇਰ ਆਪਦਾ ਜਿਹੜਾ ਨਜ਼ਾਰੇ ਟਾਈਪ ਗੱਲਬਾਤ, ਅਤੇ ਆਹ ਫੇਰ ਐਲੋਵੇਰਾ ਦੇ ਦਰਖਤ ਹੋ ਗਏ। ਅਤੇ ਉਹ ਬੰਦੇ ਨੇ ਮੈਨੂੰ ਆਵਾਜ਼ ਮਾਰਤੀ, ਕਹਿੰਦਾ ਕੋਈ ਗੱਲ ਕਰਨੀ ਆ। ਮੈਂ ਕਿਹਾ ਵੀ ਕਰ ਲੈਂਦੇ ਹਾਂ। ਉਹਨੇ ਦੂਰੋਂ ਹੀ ਆਵਾਜ਼ ਮਾਰਤੀ, ਪੁੱਛਾਂਗੇ ਉਹਨੂੰ ਵੀ ਕੀ ਗੱਲਬਾਤ ਆ, ਵੀ ਕੀ ਗੱਲ ਆ, ਪੁੱਛਦੇ ਹਾਂ ਉਹਦੇ ਨਾਲ, ਕਰਦੇ ਹਾਂ ਗੱਲਬਾਤ। ਅਤੇ ਆਪਣੇ ਘਰੇ ਆਪਾਂ ਘਰੇ ਬੂਟਾ ਬਹੁਤ ਜ਼ਰੂਰੀ ਆ, ਤੂਤ ਦਾ ਬੂਟਾ ਆਪਾਂ ਲਾ ਤਾ ਅਤੇ ਵਧੀਆ ਇਹ ਜ਼ਰੂਰੀ ਆ। ਅਤੇ ਇੱਧਰ ਇਹਦਾ ਬ੍ਰੇਕਫਾਸਟ ਦਾ ਟਾਈਮ ਹੋ ਗਿਆ, ਇਹਨੂੰ ਪਾ ਕੇ ਆਪਾਂ ਫੀਡ 'ਤੇ ਆਪਣਾ ਖਲ ਭਿਉਂਤੀ ਪਈ ਆ, ਅਤੇ ਇਹਨੂੰ ਕਰਕੇ ਛੰਨੀ ਫਿਰ ਅਗਲਾ ਮਾਹੌਲ ਦੇਖਦੇ ਹਾਂ। ਅਤੇ ਆ ਗਏ ਆਪਾਂ ਬਾਹਰੇ ਇੱਧਰਲੀ ਸਾਈਡੋਂ, ਅਤੇ ਆਪਾਂ ਚੱਲਾਂਗੇ ਹੁਣ ਦੂਸਰੇ ਘਰੇ। ਅਤੇ ਉਹ ਦੇਖੋ ਕਿ ਵਧੀਆ ਹੋ ਰਿਹਾ ਕੰਮ ਇੱਥੇ, ਪੂਰਾ ਘੈਂਟ ਕੰਮ ਹੋ ਰਿਹਾ। ਅਤੇ ਆਹ ਕੋਈ ਬੰਦਾ ਪੰਡ ਲਈ ਜਾਂਦਾ ਕੱਖਾਂ ਦੀ, ਐਂ ਬਹੁਤ ਘੱਟ ਲੈ ਕੇ ਜਾਂਦੇ ਨੇ ਅੱਜ ਕੱਲ੍ਹ ਲੋਕ, ਰੇਹੜੀਆਂ ਚੱਲ ਰਹੀਆਂ ਨੇ।
ਤੇ ਇੱਧਰ ਆਪਾਂ ਆ ਗਏ ਦੂਜੇ ਘਰ, ਤੇ ਇੱਧਰ ਖੜ੍ਹਿਆ ਟਰੈਕਟਰ, ਤੇ ਟਰੈਕਟਰ ਖੜ੍ਹਿਆ ਤੇ ਇੱਧਰ ਮਾਤਾ ਰੋਟੀਆਂ ਬਣਾਈ ਜਾਂਦੀ ਆ, ਕਿਉਂਕਿ ਆਪਾਂ ਰੋਟੀ ਗੈਸ 'ਤੇ ਨਹੀਂ ਬਣਾਉਂਦੇ, ਆਪਾਂ ਚੁੱਲ੍ਹੇ ਦੀ ਰੋਟੀ ਬਣਾਉਂਦੇ ਹਾਂ। ਮਾਤਾ ਬਹੁਤ ਜ਼ਿਆਦਾ ਘੱਟ ਆ ਜਿਹੜੀ ਗੈਸ 'ਤੇ ਬਣਾਉਂਦੀ ਆ, ਕਿਉਂਕਿ ਗੈਸ ਵੀ ਇੱਕ ਬਿਮਾਰੀ ਦਾ ਘਰ ਹੀ ਆ, ਗੈਸ ਤਾਂ ਗੈਸ ਹੀ ਆ। ਤੇ ਅੱਜ ਆਪਾਂ ਪਟਿਆਲੇ ਜਾਣਾ, ਤਾਂ ਕਰਕੇ ਰੋਟੀ ਬਣ ਗਈ ਆਪਣੀ, ਖਾ ਕੇ ਆਪਾਂ ਚੱਲਾਂਗੇ। ਇਹ ਤੋਂ ਪਹਿਲਾਂ ਆਪਾਂ ਮਾੜਾ ਜਿਹਾ ਇੱਕ ਕੰਮ ਜਾ ਕੇ ਆਉਣਾ, ਉੱਧਰ ਚੱਲਦੇ ਹਾਂ। ਤੇ ਆਪਾਂ ਭਰ ਲਈ ਟਰਾਲੀ, ਤੇ ਆਪਾਂ ਨੂੰ ਚਾਹੀਦੀ ਤੀ ਇਹ ਮਿੱਟੀ, ਤੇ ਆਪਾਂ ਟਰਾਲੀ ਭਰ ਕੇ ਹੁਣ ਉਦੋਂ ਬਾਅਦ 'ਚ ਆ ਜਿਹੜਾ ਪਟਿਆਲੇ ਜਾਵਾਂਗੇ। ਤੇ ਐਂ ਮਾੜੇ ਮੋਟੇ ਦੇਖੋ ਨਜ਼ਾਰਾ ਬਹੁਤ ਆਉਂਦਾ ਮੈਨੂੰ ਆ ਪੰਗੇ ਜੇ ਕਰਨ ਦਾ, ਸਟੰਟ ਜੇ ਕਰਨ ਦਾ, ਮੂਹਰੋਂ ਟਰੈਕਟਰ ਉੱਠ ਖੜ੍ਹੇ ਆ ਦੇਖੋ, ਮੈਨੂੰ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ ਇਹ ਚੀਜ਼ਾਂ ਨਾਲ। ਵੈਸੇ ਚਲੋ ਮਾੜਾ ਮੋਟਾ ਰਿਸਕ ਵੀ ਹੁੰਦਾ, ਸੱਟ ਪੇਟ ਦਾ ਡਰ ਰਹਿੰਦਾ, ਪਰ ਨਜ਼ਾਰਾ ਆਉਂਦਾ ਪੂਰਾ ਫੁੱਲ। ਸਵੇਰੇ ਸਵੇਰੇ ਮੈਂ ਕਿਹਾ ਚਲੋ ਕੰਮ ਨਿਬੇੜ ਦਈਏ, ਤੇ ਉਦੋਂ ਬਾਅਦ 'ਚ ਮੈਂ ਕਿਹਾ ਫਿਰ ਧੁੱਪ ਨਿਕਲ ਆਊ ਵੀ ਸਵੇਰੇ ਸਵੇਰੇ ਵਗ ਜਾਈਏ ਪਟਿਆਲੇ, ਯੂਨੀਵਰਸਿਟੀ ਜਾਣਾ। ਤੇ ਆਪਾਂ ਬਹਿ ਗਏ ਸੰਗਰੂਰ ਤੋਂ ਪਟਿਆਲੇ ਦੀ ਬੱਸ ਦੇ ਵਿੱਚ, ਸੰਗਰੂਰ ਪਹੁੰਚ ਗਏ। ਤੇ ਬਸ ਹੁਣ ਆਪਾਂ 40 ਕੁ ਮਿੰਟਾਂ 'ਚ ਪਹੁੰਚ ਗਏ ਸੰਗਰੂਰ। ਹੁਣ ਆਪਾਂ ਜਾਵਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਪੜ੍ਹਦਾ ਮੈਂ ਤੇ ਉੱਥੇ ਮੈਨੂੰ ਕੰਮ ਨੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਆ ਗਿਆ ਬੱਸ ਸਟੈਂਡ, ਐਂ ਲੱਗਦਾ ਜਿਵੇਂ ਬਾਹਰਲੀ ਕੰਟਰੀ 'ਚ ਆ ਗਏ ਹੁੰਦੇ ਆ। ਵੈਸੇ ਪੰਜਾਬ ਦੇ ਵੀ ਜਿੰਨੇ ਵੀ ਹੁਣ ਆਪਣੇ ਆਹ ਨੇ ਬੱਸ ਸਟੈਂਡ ਨੇ ਜਾਂ ਰੇਲਵੇ ਸਟੇਸ਼ਨ, ਏਅਰਪੋਰਟ, ਬਹੁਤ ਜ਼ਿਆਦਾ ਘੈਂਟ ਬਣ ਗਏ, ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ ਘੈਂਟ ਬਣ ਗਿਆ। ਦੇਖੋ ਪੂਰਾ ਐਂ ਲੱਗਦਾ ਜਿਵੇਂ ਬਾਹਰਲੀ ਕੰਟਰੀ 'ਚ ਫਿਰ ਰਹੇ ਹੁੰਦੇ ਆ। ਦੇਖੋ ਆਵਾਜਾਈ ਪਰ ਬਹੁਤ ਆ ਇੱਥੇ, ਟੀਂ ਟੀਂ ਹੋਣ ਲੱਗ ਗਈ ਦੁਬਾਰੇ ਫੇਰ। ਤੇ ਇੱਧਰੋਂ ਆਪਾਂ ਬੈਠਦੇ ਹਾਂ, ਇੱਥੋਂ ਆਟੋ 'ਚ ਆਟੋ ਲੈਂਦੇ ਹਾਂ ਆਪਾਂ, ਬੱਸ ਸਟੈਂਡ ਆ ਇਹ, ਤੇ ਆਟੋ ਵਾਲੇ ਨੂੰ ਕਹਿਣੇ ਆ, ਤੇ ਆਟੋ ਵਾਲਾ ਆਪਾਂ ਨੂੰ ਗਿਆ ਮਿਲ। ਤੇ ਹੁਣ ਆਪਾਂ ਆਟੋ ਦੇ ਵਿੱਚ ਬਹਿ ਕੇ ਚੱਲਦੇ ਹਾਂ ਯੂਨੀਵਰਸਿਟੀ। ਤੇ ਉੱਥੇ ਤੁਹਾਨੂੰ ਕੱਲੀ ਕੱਲੀ ਵੀਡੀਓ 'ਚ ਯੂਨੀਵਰਸਿਟੀ ਵੀ ਦਿਖਾਵਾਂਗੇ, ਉਹਦਾ ਡਿਪਾਰਟਮੈਂਟ ਵੀ ਕਿਹੜਾ ਕਿੱਧਰ ਆ ਡਿਪਾਰਟਮੈਂਟ, ਜਿਵੇਂ ਉਲਝ ਜਾਂਦੇ ਨੇ ਅੱਜ ਕੱਲ੍ਹ ਲੋਕ, ਉਹ ਤੁਹਾਨੂੰ ਦਿਖਾਵਾਂਗੇ। ਤੇ ਸਵਾਗਤ ਲਿਖਿਆ ਉੱਥੇ, ਆਪ ਜੀ ਦਾ ਸਵਾਗਤ ਹੈ। ਤੇ ਆਪਾਂ ਚੱਲਦੇ ਹਾਂ ਹੁਣ ਅੱਗੇ, ਕਿਉਂਕਿ ਅੱਜ ਜਿਹੜੇ ਸਟੂਡੈਂਟ ਕੰਮ ਕਰਾਉਣ ਆਉਂਦੇ ਨੇ ਡਿਗਰੀ ਦਾ ਜਾਂ ਡਿਪਾਰਟਮੈਂਟਾਂ 'ਚ ਆਉਂਦੇ ਨੇ, ਉਹ ਉਲਝਦੇ ਬਹੁਤ ਨੇ। ਉਹ ਵੀ ਆਪਾਂ ਨੂੰ ਮਾਹੌਲ ਤੁਹਾਨੂੰ ਯੂਨੀਵਰਸਿਟੀ ਦਾ ਵੀ ਦਿਖਾਇਆ ਕਰਾਂਗੇ ਵੀ ਅੰਦਰੋਂ ਕੀ ਮਾਹੌਲ ਆ, ਤੇ ਪਿੰਡ ਦਾ ਵੀ ਦਿਖਾਇਆ ਕਰਾਂਗੇ। ਜਿੱਦਣ ਪਿੰਡ ਜਾਇਆ ਕਰਾਂਗੇ ਪਿੰਡ ਦਾ ਦਿਖਾਇਆ ਕਰਾਂਗੇ, ਤੇ ਜਿੱਦਣ ਪਟਿਆਲੇ ਹੋਇਆ ਕਰਾਂਗੇ ਉਦਣ ਪਟਿਆਲੇ ਦਾ ਜਿਹੜਾ ਮਾਹੌਲ ਆ ਤੁਹਾਨੂੰ ਦਿਖਾਇਆ ਕਰਾਂਗੇ। ਤੇ ਆਹ ਗੋਲ ਗੱਪੇ ਲੱਗ ਰਹੇ ਨੇ, ਪਹਿਲਾਂ ਮੈਂ ਕਿਹਾ ਚਲੋ ਗੋਲ ਗੱਪੇ ਖਾ ਲਈਏ ਯਾਰ, ਥੋੜ੍ਹੇ ਜਿਹੇ ਖਾ ਕੇ ਗੋਲ ਗੱਪੇ ਫਿਰ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਯੂਨੀਵਰਸਿਟੀ ਦੇ। ਤੇ ਆਹ ਆ ਗਿਆ ਗੇਟ ਕਹਿੰਦੇ ਯੂਨੀਵਰਸਿਟੀ ਦਾ, Punjabi university Patiala. Car parking ਆ ਕਹਿੰਦੇ ਜਿਹੜੀ ਉਹ ਇੱਧਰ ਆ, ਉਹ ਸਾਹਮਣੇ ਆ ਕਹਿੰਦੇ ਕਾਰ ਪਾਰਕਿੰਗ, ਇਨਕੁਆਇਰੀ ਇੱਧਰ ਹੀ ਆ, ਇਨਕੁਆਇਰੀ ਇੱਧਰ, ਤੇ ਇੱਧਰ ਕਹਿੰਦੇ ਕਾਰ ਪਾਰਕਿੰਗ ਆ। ਤੇ ਅੰਦਰ ਦੇਖੋ ਮਾਹੌਲ ਇੱਕ ਤੁਹਾਨੂੰ ਪਹਿਲਾਂ ਮਾੜਾ ਜਿਹਾ ਦਿਖਾ ਦਈਏ ਯੂਨੀਵਰਸਿਟੀ ਦਾ। ਤੇ ਆਓ ਦੇਖੋ ਮਾਹੌਲ ਆਪਣਾ ਲੋਗੋ ਦਾ। ਤੇ ਇੱਧਰ ਵਾਈਸ ਚਾਂਸਲਰ ਸਾਹਿਬ ਦਾ ਦਫ਼ਤਰ ਆ ਗਿਆ, ਵੀਸੀ ਸਾਹਿਬ ਦਾ ਦਫ਼ਤਰ ਆ ਗਿਆ ਇੱਧਰ। ਤੇ ਪੂਰਾ ਘੈਂਟ ਮਾਹੌਲ ਆ। ਇੱਥੇ ਵੀ ਦਰਖਤ ਬਹੁਤ ਜ਼ਿਆਦਾ ਨੇ, ਇਨਵਾਇਰਮੈਂਟ ਯਾਰ ਬਹੁਤ ਕਮਾਲ ਆ, ਕਿਉਂਕਿ ਦਰਖਤ ਬਹੁਤ ਨੇ ਨਾ, ਦਰਖਤ ਕਰਕੇ ਵਧੀਆ ਮਾਹੌਲ ਆ। ਇੱਥੇ ਵੀ ਸ਼ਾਂਤਮਈ ਆ ਮਾਹੌਲ। ਜਿਹੜਾ ਗੱਡੀਆਂ ਦੀ ਅੰਦਰ ਐਂਟਰੀ ਨਹੀਂ, ਗੱਡੀਆਂ ਦੀ ਅੰਦਰ ਐਂਟਰੀ ਨਹੀਂ ਹੈਗੀ, ਇਕੱਲੀ ਸਟਾਫ ਦੀ ਗੱਡੀ ਦੀ ਐਂਟਰੀ ਹੈ, ਜਿਹੜੇ ਟੀਚਰ ਨੇ ਉਹਨਾਂ ਦੀ ਆ। ਜੇ ਬਾਕੀ ਗੱਡੀ ਦੀ ਐਂਟਰੀ ਹੋ ਜੇ ਫਿਰ ਦਿੱਕਤ ਆ ਜੇ। ਆਹ ਦੇਖੋ, ਤੁਹਾਨੂੰ ਬਾਹਰ ਇੱਕ ਵਾਰੀ ਦੁਬਾਰੇ ਦਿਖਾ ਦਿੰਦੇ ਹਾਂ ਕਲਿੱਪਾਂ। ਤੇ ਇੱਥੇ ਕਹਿੰਦੇ 30 ਜਿਹੜਾ 30 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਕਹਿੰਦੇ ਚਲਾਓ, ਕਹਿੰਦੇ ਜ਼ਿਆਦਾ ਸਪੀਡ ਨਹੀਂ ਰੱਖਣੀ, ਗਤੀ ਘੱਟ ਰੱਖੋ। ਤੇ ਉਹ ਸਾਹਮਣੇ ਲੋਗੋ ਆ। ਤੇ ਇਸ ਨੂੰ ਦੁਬਾਰੇ ਮੈਂ ਕਿਹਾ ਬਾਹਰੋਂ ਇੱਕ ਵਾਰੀ ਕਲਿੱਪ ਦਿਖਾ ਦਈਏ। ਉਹ ਸਾਹਮਣੇ ਟੀ ਪੁਆਇੰਟ ਬਣਿਆ ਹੋਇਆ, ਉੱਥੇ ਬੋਰਡ ਲਾਏ ਹੋਏ ਨੇ ਵੀ ਤੁਸੀਂ ਕਿੱਧਰ ਜਾਣਾ, ਕਿੱਧਰ ਜਾ ਸਕਦੇ ਹੋ ਡਿਪਾਰਟਮੈਂਟਾਂ ਦੇ। ਤੇ ਉਹ ਸਾਹਮਣੇ ਆ ਜਿਹੜਾ ਬੱਸ ਸਟੈਂਡ ਆ ਯੂਨੀਵਰਸਿਟੀ ਦਾ, ਕਿਉਂਕਿ ਯੂਨੀਵਰਸਿਟੀ ਦੀਆਂ ਆਪਦੀਆਂ ਬੱਸਾਂ ਵੀ ਨੇ ਨਾ, ਉਹ ਟਾਈਮ ਆ ਉਹਨਾਂ ਦਾ, ਉਹ ਬੱਸ ਸਟੈਂਡ ਛੱਡ ਕੇ ਆਉਂਦੇ ਨੇ, ਬੱਸ ਸਟੈਂਡ ਤੋਂ ਵੀ ਚੱਲਦੀਆਂ ਨੇ। ਤੇ ਆਹ ਜਿਹੜਾ ਮਿਊਜ਼ੀਅਮ ਆ ਗਿਆ ਸਾਹਮਣੇ। ਤੇ ਬਾਕੀ ਤੁਹਾਨੂੰ ਜਿਹੜਾ ਅਗਲੀ ਵੀਡੀਓ 'ਚ ਦਿਖਾਵਾਂਗੇ, ਪਹਿਲਾਂ ਤੁਹਾਨੂੰ ਲਾਇਬ੍ਰੇਰੀ ਦਿਖਾਵਾਂਗੇ, ਜਿਹੜੀ ਮੇਨ ਚੀਜ਼ ਆ ਨਾ ਪੰਜਾਬੀ ਯੂਨੀਵਰਸਿਟੀ ਦੀ, ਮੇਨ ਹੁੰਦਾ ਜਿਹੜਾ ਕੰਮ ਉਹ ਦਿਖਾਵਾਂਗੇ, ਬਾਕੀ ਦਿਖਾਉਣੇ ਤੁਹਾਨੂੰ।